ਤੇ ਇਹਦੇ ਨਾਲ ਜੁੜੀ ਹੋਈ ਗੱਲ ਹੀ ਮੈਂ ਅੱਗੇ ਤੋਰ ਰਿਹਾ ਸੀ ਮਿੰਟੂ ਜੀ। ਇਹ ਗੱਲ ਦੀ ਜਾਣਕਾਰੀ ਵੀ ਤੁਸੀਂ ਦਿੱਤੀ ਸੀਗੀ ਕਿ ਪਹਿਲਾਂ ਇੱਕ ਵਾਰੀ ਗੱਲਬਾਤ ਹੋਈ ਕਿ ਸੂਚੀਆਂ ਕੁਝ ਤਿਆਰ ਕੀਤੀਆਂ ਗਈਆਂ ਸਰਕਾਰ ਵੱਲੋਂ। ਕੱਲ੍ਹ ਪਰਸੋਂ ਇਹ ਦੋਨੇ ਦਿਨ ਹੀ ਮੈਨੂੰ ਲੱਗਦਾ ਲਗਭਗ ਇਸ ਗੱਲ ਦਾ ਫੇਰ ਜ਼ਿਕਰ ਹੋਇਆ ਕਿ ਬਈ ਕੁਝ ਸੂਚੀਆਂ ਫੇਰ ਤਿਆਰ ਕੀਤੀਆਂ ਜਾ ਰਹੀਆਂ ਨੇ, ਤੇ ਖੈਹਰਾ ਸਾਹਿਬ ਵੀ ਹੁਣ ਇਸ ਗੱਲ ਨੂੰ ਥੋੜ੍ਹਾ ਜਿਹਾ ਪੁਖਤਾ ਕਰ ਰਹੇ ਨੇ ਕਿ ਬਈ ਇਸ ਤਰ੍ਹਾਂ ਹੋ ਰਿਹਾ। ਤੇ ਇਹਦੀ ਜਾਣਕਾਰੀ ਵੀ ਦਿਓ, ਖੈਹਰਾ ਸਾਹਿਬ ਦੇ ਹਵਾਲੇ ਨਾਲ ਹੀ ਦੱਸ ਦਿਓ ਕਿ ਉਹ ਕੀ ਕਹਿ ਰਹੇ ਨੇ। ਠੀਕ ਹੈ
ਅਸਲ ਦੇ ਵਿੱਚ ਜਿਹੜੀ ਸੂਚੀ ਦੀ ਗੱਲ ਆਪਾਂ ਦੋ ਕੁ ਦਿਨ ਤੋਂ ਕਰ ਰਹੇ ਸੀਗੇ,
ਜੀ।
ਕੱਲ ਉਸੇ ਤਰ੍ਹਾਂ ਦਾ ਇੱਕ ਪੋਸਟ ਪਾਇਆ ਜਾਂਦਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਲਗਾਤਾਰ ਦੋ ਕਿ ਤਿੰਨ ਦਿਨ ਤੋਂ ਇਹੀ ਆਵਾਜ਼ ਦੇ ਰਹੇ ਆ ਕਿ ਭਾਈ ਮਾਮਲਾ ਜਿਹੜਾ ਮੇਰੇ ਤੇ ਦਰਜ ਕੀਤਾ ਜਾ ਸਕਦਾ, ਮੇਰੇ ਸਮਰਥਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਹੂੰ ਜੀ ਜੀ।
ਨਾਲ ਉਹਨਾਂ ਨੇ ਕੱਲ ਇੱਕ ਇੰਕਸ਼ਾਫ ਇਹ ਕੀਤਾ ਹੈ ਜੀ ਕਿ ਕੁਝ ਵਕੀਲ ਨੇ, ਮਤਲਬ ਐਡਵੋਕੇਟ ਜਨਰਲ ਦੀ ਟੀਮ 'ਚ ਹੀ ਰੱਖੇ ਗਏ ਨੇ, ਦਿੱਲੀ 'ਚ ਬੈਠੇ ਨੇ, ਉਹਨਾਂ ਨੇ ਨਾਮ ਵੀ ਲਿਖੇ ਆ, ਹੁਣ ਮੈਨੂੰ ਨਾਂ ਐਗਜ਼ੈਕਟ ਯਾਦ ਨਹੀਂ, ਦੋ ਕਿ ਤਿੰਨ ਨੇ ਸ਼ਾਇਦ, ਤਾਂ ਉਹ ਉਹਨਾਂ ਨੇ ਪੋਸਟ ਦੇ ਵਿੱਚ ਜ਼ਿਕਰ ਵੀ ਕੀਤਾ ਤੇ ਨਾਲ ਸੂਚੀ ਦਾ ਹਵਾਲਾ ਦਿੱਤਾ ਹੈ ਕਿ ਕੁਝ ਕਾਰਕੁਨ ਜਾਂ ਨੇਤਾ ਇਸ ਸੂਚੀ 'ਚ ਹੋ ਸਕਦੇ ਆ।
ਜੀ, ਹੂੰ ਜੀ।
ਅੱਠ ਕਿ ਦਸ ਦੀ ਉਹਨਾਂ ਨੇ ਕਿਹਾ, ਐਗਜ਼ੈਕਟ ਮੇਰੇ ਕੋਲ ਵੀ ਇਹੋ ਹੀ ਇਨਫੋਰਮੇਸ਼ਨ ਸੀ ਕਿ ਇੱਕ ਸੂਚੀ, ਕਿਉਂਕਿ ਸਾਡੇ ਕੋਲ ਪੱਤਰਕਾਰਾਂ ਦੀ ਜਾਣਕਾਰੀ ਸੀ, ਮੇਰੇ ਕੋਲ, ਮੈਂ ਐਵੇਂ ਕਹਾਂ, ਮੇਰੇ ਕੋਲ ਜਿਹੜੀ ਮੈਂ ਤੁਹਾਨੂੰ ਪਿਛਲੇ ਦੋ ਦਿਨ ਤੋਂ ਦੱਸ ਰਿਹਾ ਸੀਗਾ ਕਿ ਜੋ ਬੋਲ ਰਹੇ ਪੱਤਰਕਾਰ ਵੀ ਨਹੀਂ ਅਸਲ 'ਚ, ਹੁਣ ਅਸੀਂ ਤਾਂ ਟਿੱਪਣੀਕਾਰ ਹੀ ਬਣ ਗਏ।
ਹੂੰ ਜੀ।
ਪੱਤਰਕਾਰ ਕਿਸੇ ਸਮੇਂ ਅਖਬਾਰਾਂ 'ਚ ਜਦੋਂ ਫੀਲਡ 'ਚ ਕੰਮ ਕਰਦੇ ਸੀ, ਹੁਣ ਤਾਂ ਟਿੱਪਣੀਕਾਰ ਕਹਿ ਲਓ ਕਿ ਕੁਝ ਜਿਹੜੇ ਟਿੱਪਣੀਕਾਰ ਹੈ ਜਾਂ ਜਿੱਦਾਂ ਹੋਰ ਕੰਮ ਕਰਦੇ ਆ, ਕੋਈ ਇੰਟਰਵਿਊ ਕਰਦਾ, ਕੋਈ ਵਿਸ਼ਲੇਸ਼ਣ ਕਰਦਾ ਵਗੈਰਾ ਵਗੈਰਾ, ਤਾਂ ਬਈ ਉਹਨਾਂ ਤੇ ਸਕੰਜਾ ਕੱਸਿਆ ਜਾ ਸਕਦਾ।
ਜੀ ਜੀ। ਹੂੰ ਹੂੰ ਹੂੰ
ਅੱਜ ਵੀ ਮੈਨੂੰ ਫੋਨ ਆਇਆ ਕਿ ਵੀਰੇ ਜੇ ਕਿਸੇ ਡਿਪਾਰਟਮੈਂਟ ਚੋਂ ਕਿਸੇ ਬੰਦੇ ਦਾ ਕਿ ਵੀਰੇ ਜੇ ਹੋ ਸਕਦਾ ਤਾਂ ਥੋੜਾ ਟਾਲਾ ਰੱਖੋ, ਪਰ ਬਈ ਆਪੋ ਆਪਣਾ ਹੁੰਦਾ, ਠੀਕ ਹੈ ਨਾ ਜੀ। ਮੈਂ ਕਿਹਾ ਵੀ ਅਸੀਂ ਹੁਣ ਕੋਈ ਇਹ ਤਾਂ ਹੈ ਨਹੀਂ ਕਿ ਭਾਈ ਕੁਝ ਗਲਤ ਕਰ ਰਹੇ ਹਾਂ ਯਾਰ, ਅਸੀਂ ਤਾਂ ਉਹ ਕੁਝ ਹੀ ਕਵਰ ਕਰਦੇ ਹਾਂ ਜੋ ਵਾਪਰ ਚੁੱਕਾ ਹੁੰਦਾ ਹੈ ਜਾਂ ਜੋ ਚਰਚਾ ਚ ਹੁੰਦਾ ਹੈ।
ਜੀ ਜੀ। ਹੂੰ
ਅਸੀਂ ਆਪਣੇ ਕੋਲੋਂ ਕੋਈ ਘਰੋਂ ਥੋੜਾ ਕੋਈ ਮੈਨੂਫੈਕਚਰਿੰਗ ਥੋੜਾ ਕਰਕੇ ਏਜੰਡਾ ਚਲਾਉਂਦੇ ਹਾਂ ਜੀ, ਤਾਂ ਤੇ ਅਸੀਂ ਪਿੱਛੇ ਹਟੀਏ ਕਿ ਯਾਰ ਹਾਂ ਅਸੀਂ ਤਾਂ ਚੀਜ਼ਾਂ ਪਲਾਂਟ ਕਰਦੇ ਹਾਂ, ਸਾਜ਼ਿਸ਼ਾਂ ਕਰਦੇ ਹਾਂ, ਕਿਤੇ ਫੜੇ ਨਾ ਜਾਈਏ।
ਜੀ ਜੀ। ਹੂੰ
ਨਹੀਂ ਸਰ, ਅਸੀਂ ਚੰਗੇ ਨੂੰ ਚੰਗਾ, ਮੰਦੇ ਨੂੰ ਮੰਦਾ, ਫੁੱਲ ਨੂੰ ਫੁੱਲ, ਕੰਡੇ ਨੂੰ ਕੰਡਾ ਕਹਿੰਦੇ ਆਏ ਆ, ਕਹਿੰਦੇ ਰਹਿਣਾ, ਠੀਕ ਹੈ ਨਾ ਜੀ।
ਜੀ। ਹੂੰ
ਬਾਕੀ ਮਰਜ਼ੀ ਆਪ ਦੀ ਹੈ, ਕਿਉਂਕਿ ਸਰਕਾਰ ਆਪ ਦੀ ਹੈ, ਮਰਜ਼ੀ ਆਪ ਜੀ ਦੀ ਹੈ, ਕਿਉਂਕਿ ਸਰਕਾਰ ਆਪ ਦੀ ਹੈ।
ਹਾਂ ਹਾਂ ਹੂੰ
ਕੁਝ ਨਹੀਂ ਹੈ, ਕੁਝ ਨਹੀਂ ਹੈ, ਚਲੋ ਜੋ ਵੀ ਹੈ ਸੋ ਹੈ, ਪਰ ਉਹ ਸੂਚੀ ਇਸ ਵੇਲੇ ਪੂਰੀ ਚਰਚਿਤ ਹੈ ਜੀ ਕਿ ਸੂਚੀ ਇਸ ਤਰ੍ਹਾਂ ਦੀ ਤਿਆਰ ਕੀਤੀ ਜਾ ਰਹੀ ਹੈ।
ਜੀ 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 ਜੀ
ਤਾਂ ਮਾਨ ਸਾਹਿਬ ਇਸ ਗੱਲ ਦਾ ਧਿਆਨ ਖਾਸ ਤੌਰ ਤੇ ਰੱਖਣ ਕਿ ਜਿੱਦਾਂ ਹੁਣ ਖੈਹਰਾ ਸਾਹਿਬ ਕਹਿ ਰਹੇ ਨੇ ਕਿ ਕਥਿਤ ਸੂਚੀ ਆ ਜਾਂ ਜਿਹੜੀ ਉਹ ਕਥਿਤ ਬਈ ਟੀਮ ਹੈ ਦਿੱਲੀ ਬੈਠੀ ਉਹੀ ਵਿਜੀਲੈਂਸ ਨੂੰ ਬੁਲਾਉਂਦੇ ਨੇ, ਉਹੀ ਫੀਡਬੈਕ ਲੈਂਦੇ ਨੇ, ਉਹੀ ਅੱਗੋਂ ਪੁਲਿਸ ਨੂੰ ਕਹਿੰਦੇ ਨੇ ਕਿ ਆਹ ਕਰੋ, ਆਹ ਕਰੋ, ਆਹ ਕਰੋ।
ਹੂੰ ਜੀ।
ਤਾਂ ਇਹਦੇ 'ਚ ਪੰਜਾਬ ਪੁਲਿਸ ਵੀ ਦੇਖ ਲਵੇ, ਉਹਨਾਂ ਦੇ ਆਲਾ ਅਧਿਕਾਰੀ ਦੇਖ ਲੈਣ ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਵੀ ਦੇਖ ਲੈਣ ਕਿ ਭਾਈ ਅਸਰ ਤੁਹਾਡੇ ਤੇ ਪੈਣਾ ਹੈ ਦੋਨਾਂ ਤੇ, ਚਾਹੇ ਉਹ ਪੁਲਿਸ ਫੋਰਸ ਹੋਵੇ ਤੇ ਚਾਹੇ ਪੰਜਾਬ ਸਰਕਾਰ ਹੋਵੇ, ਛਵੀ ਉਹਨਾਂ ਦੀ ਨੁਕਸਾਨੀ ਜਾਣੀ ਆ।
ਹੂੰ ਜੀ। ਹੂੰ ਹਾਂ, ਲੋਕਾਂ ਵਾਸਤੇ ਤਾਂ ਪਹਿਲਾਂ ਤੁਸੀਂ ਹੋ।
ਜਿਹੜਾ ਪਰਦੇ ਦੇ ਪਿੱਛੇ ਬੈਠਾ ਸਰ, ਜੰਗਲ 'ਚ ਮੋਰ ਨੱਚਿਆ ਕਿਹਨੇ ਦੇਖਿਆ?
ਜੀ।
ਤੁਸੀਂ ਜੋ ਐਕਸ਼ਨ ਲਓਗੇ, ਰਿਐਕਸ਼ਨ ਉਹਦਾ ਹੀ ਹੋਣਾ ਹੈ ਕਿ ਭਾਈ ਤੁਸੀਂ ਆ ਗਲਤ ਕੀਤਾ ਜਾਂ ਸਹੀ ਕੀਤਾ, ਤਾਂ ਉਹਨਾਂ ਚੀਜ਼ਾਂ ਵਾਸਤੇ ਤੁਸੀਂ ਜ਼ਿੰਮੇਵਾਰ।
ਹੂੰ
ਤਾਂ ਮਾਨ ਸਾਹਿਬ ਨੂੰ ਇਸ ਮਾਮਲੇ ਦੇ ਵਿੱਚ ਦੇਖੋ, ਜੇ ਤੇ ਅਸੀਂ ਚੋਰ ਹਾਂ, ਅਸੀਂ ਕੋਈ ਫੰਡਿੰਗ ਲੈ ਕੇ ਕਿਸੇ ਤੋਂ ਕੁਝ ਕਰ ਰਹੇ ਹਾਂ, ਤੁਹਾਡੇ ਖਿਲਾਫ ਸਾਜ਼ਿਸ਼ ਚੁਣੀ ਹੋਈ ਸਰਕਾਰ ਦੇ ਖਿਲਾਫ, ਤਾਂ ਤੁਸੀਂ ਬਹੁਤ ਤਗੜੇ ਪਰਚੇ ਦਰਜ ਕਰ ਸਕਦੇ ਹੋ।
ਜੀ। ਹੂੰ ਹੂੰ
ਕਿਸੇ ਵੀ ਚੁਣੀ ਹੋਈ ਸਰਕਾਰ ਦੇ ਖਿਲਾਫ ਕੋਈ ਸਾਜ਼ਿਸ਼ੀ ਕੰਮ ਨਹੀਂ ਕੀਤਾ ਜਾ ਸਕਦਾ ਸੰਵਿਧਾਨ ਦੇ ਮੁਤਾਬਕ।
ਹੂੰ ਜੀ।
ਉਹ ਤੁਹਾਡੇ ਕੋਲ ਬਹੁਤ ਅਖਤਿਆਰ ਨੇ। ਕੋਈ ਤੁਹਾਡੀ ਕੋਈ ਵੀ ਜ਼ਿਆਦਾ ਬਿਨਾਂ ਤੱਥਾਂ ਤੋਂ ਕੋਈ ਨੁਕਤਾਚੀਨੀ ਕਰਦਾ, ਤੁਹਾਡੇ ਕੋਲ ਡੈਫਾਮੇਸ਼ਨ ਦਾ ਇੱਕ ਵਿਅਕਤੀਗਤ ਤੌਰ ਤੇ ਅਧਿਕਾਰ ਹੈ।
ਹੂੰ ਹੂੰ ਜੀ।
ਪਰ ਜੇ ਇਦਾਂ ਕਰੋਗੇ, ਜਿੱਦਾਂ ਹੁਣ ਉਹ ਸੂਚੀ ਦਾ ਜ਼ਿਕਰ ਚੱਲ ਪਿਆ, ਤਾਂ ਬਈ ਉਹ ਠੀਕ ਹੈ, ਕਰਨਾ ਤੁਸੀਂ ਹੈ, ਜਰਨਾ ਅਸੀਂ ਹੈ, ਤਾਂ ਪਰ ਜੋ ਨੁਕਸਾਨ ਹੋਏਗਾ ਉਹਦਾ ਛਵੀ ਦਾ ਖਾਸ ਤੌਰ ਤੇ, ਉਹ ਨੁਕਸਾਨ ਆਪਣੇ ਪੰਜਾਬ ਦਾ ਹੀ ਆ, ਉਹ ਤੁਹਾਡੇ ਨਾਲ ਜੁੜੇ ਨੁਕਸਾਨ ਆ।
ਹੂੰ ਜੀ। ਹੂੰ ਜੀ ਜੀ ਬਿਲਕੁਲ ਮਿੰਟੂ ਜੀ। ਇੱਕ ਨਾਮ ਆਪਾਂ ਦਰੁਸਤ ਕਰ ਦਈਏ ਜੀ, ਨਾਮ ਜਿਹੜਾ ਕੌਰ ਪੜਿਆ ਗਿਆ ਉਹ ਠਾਕੁਰ, ਕੇ you are ਦਾ ਮਗਰ ਤਾਂ ਕਰਕੇ ਲੱਗਿਆ।
ਅੱਛਾ ਕੌਰ,
ਰਿਆਂਸ਼ ਠਾਕੁਰ ਜੀ, ਬਹੁਤ ਬਹੁਤ ਸ਼ੁਕਰੀਆ ਤੇ ਮਾਫੀ ਸਹਿਤ ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਅੱਛਾ ਅੱਛਾ ਠਾਕੁਰ ਜੀ, ਮੈਂ ਕਿਹਾ ਕੌਰ ਕਿਤੇ।
ਕਈ ਵਾਰੀ ਕੋਈ ਨਾਮ ਉਹ ਅੱਜ ਕੱਲ੍ਹ I D ਥੋੜ੍ਹਾ ਜਿਹਾ ਇੱਧਰ ਉੱਧਰ ਹੋ ਜਾਂਦੀ ਹੈ ਨਾ, ਐਟ the rate ਕਰਕੇ ਕਈ ਵਾਰੀ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ ਠੀਕ ਹੈ ਜੀ, ਚਲੋ। ਮੈਂ ਉੱਦਾਂ ਵੀ ਮੇਰੀ ਨਿਗਾਹ ਹੁਣ ਕਮਜ਼ੋਰ ਜਿਹੀ ਹੋਈ ਪਈ ਆ ਸੱਚੀ, ਮੈਂ ਮਤਲਬ ਕਿ ਖਾਸਾ ਹੀ ਕੰਮ ਹੁਣ ਖਰਾਬ ਜਿਹਾ ਹੁੰਦਾ ਪਿਆ ਨਿਗਾਹ ਨਾ, ਅੱਗੇ ਤਾਂ ਬਾਬਾ ਸੇ ਕੰਮ ਤੇ ਦੂਰੋਂ ਥੋੜਾ ਜਿਹਾ ਪੜਿਆ ਨਹੀਂ ਜਾਂਦਾ।
ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ। ਜੀ
ਚਲੋ ਜੀ, ਸੌਰੀ। ਹਾਂ, ਵੈਸੇ ਵੀ ਕੌਰ ਤੇ ਘੱਟ ਹੀ ਹੁੰਦੀਆਂ ਆਪਣੀਆਂ ਬੀਬੀਆਂ ਭੈਣਾਂ ਇੱਥੇ।
ਜੀ
ਆਹ ਚਲੋ।
ਜੀ। ਹਰਵਿੰਦਰ ਕੌਰ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ।